ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਲੈ ਕੇ ਆਏ ਆ ਮਿੱਤਰੋ, ਇਹ ਲੈ ਕੇ ਆਏ ਆ ਪਿੰਡ ਸਰਾਵਾਂ ਦੇ ਵਿੱਚੋਂ। ਸਰਾਵਾਂ ਪਿੰਡ ਕੋਟਕਪੂਰੇ ਦਾ ਗਵੰਡੀ ਪਿੰਡ ਆ ਤੇ ਮੈਂ ਜਿਸ ਘਰ ਦੇ ਵਿੱਚ ਮੌਜੂਦ ਆ ਮਿੱਤਰੋ, ਸਰਾਵਾਂ ਪਿੰਡ ਦੇ ਵਿੱਚ ਆ ਕੇ ਗੁਰੂ ਨਾਨਕ ਧਰਮਸ਼ਾਲਾ ਦੇ ਬਿਲਕੁਲ ਕੋਲੇ ਤੇ ਆਰਓ ਦੇ ਸਾਹਮਣੇ ਜਗਮੀਤ ਸਿੰਘ ਤੇ ਨੈਬ ਸਿੰਘ ਬਾਈ ਕੇ ਘਰੇ ਤੁਸੀਂ ਘਰੇ ਆਉਣਾ ਵਾ ਮਿੱਤਰੋ। ਜਗਜੀਤ ਸਿੰਘ, ਨੈਬ ਸਿੰਘ ਕੇ ਘਰੇ ਆਉਣਾ ਵਾ ਤੁਸੀਂ। ਬਾਈ ਹੁਣਾਂ ਦੇ ਕੋਲੇ ਦੋ ਕੱਟੀਆਂ ਵਿਕਾਊ ਆ, ਪ੍ਰੋਪਰ ਰਿਕਾਰਡ ਸੀਮਨ ਵਾਲੀਆਂ ਆ। ਜਿਹੜੀ ਵੱਡੀ ਕੱਟੀ ਆ, ਇਹ ਬਾਈ ਹੁਣਾਂ ਨੇ ਮੈਂਹ ਖਰੀਦੀ ਸੀ ਮਿੱਤਰੋ ਤੇ ਹਰਿਆਣੇ ਦੇ ਵਿੱਚੋਂ, ਤੇ ਉਹਦੇ ਮਤਲਬ ਬਾਈ ਹੁਣਾਂ ਨੂੰ M29 ਦਾ ਸੀਮਨ ਦੱਸਿਆ ਸੀ ਤੇ ਇਹ M29 ਦੇ ਸੀਮਨ ਦੀ ਕੱਟੀ ਆ ਕਰਮਾਂ ਵਾਲੀ। ਔਰ ਡੇਢ ਕੁ ਸਾਲ ਦੀ ਇਹਦੀ ਉਮਰ ਆ, ਮੰਨ ਲਓ 14-15 ਮਹੀਨੇ ਇੱਥੇ ਜੇ ਕਰਕੇ ਇਹਦੀ ਉਮਰ ਆ ਕੱਟੀ ਦੀ। ਬਹੁਤ ਸੋਹਣੀ ਸੁਨੱਖੀ ਕੱਟੀ ਆ, ਰੀਜ਼ਨੇਬਲ, ਕਹਿਣ ਵਾਲੀ ਗੱਲ ਨਹੀਂ। ਮਾਲਕਾਂ ਨੇ ਇਹ ਗੱਲ ਕਹੀ ਆ ਵੀ ਜਿਹੜਾ ਰਿਕਾਰਡ ਆਪਾਂ ਨੂੰ ਦੱਸਿਆ ਬਾਈ ਸਾਹਿਬ, ਆਪਾਂ ਉਹੀ ਦੱਸਣਾ, ਵੀ ਆਪਦਾ ਨਹੀਂ ਬਣਾਇਆ। ਸੋਹਣੀ ਸੁਨੱਖੀ ਕੱਟੀ ਆ, ਘਰੇ ਮਾਵਾਂ ਖੜੀਆਂ ਹੋਈਆਂ ਅੰਦਰ, ਅਸੀਂ ਬਾਹਰਲੇ ਪਾਸੇ ਕੱਢੀਆਂ ਹੋਈਆਂ, ਗੇਟ ਦੇ ਨਾਲ ਬੰਨੀਆਂ ਹੋਈਆਂ ਕੱਟੀਆਂ। ਇਹਦਾ ਰੇਟ 36,000 ਰੁਪਈਆ ਵਾ। ਜਿਹੜਾ ਭਰਾ ਆਪਣੀ ਵੀਡੀਓ ਦੇਖ ਕੇ ਕੱਟੀ ਲਊਗਾ, ਮਾਲਕਾਂ ਦੇ ਵੀ ਆਪਾਂ ਛੋੜ ਖੁੱਲ੍ਹੀ ਡੁੱਲੀ ਕਰਾਂਗੇ ਕੱਟੀ ਦੇ ਵਿੱਚੋਂ। ਸੋਹਣੀ ਸੁਨੱਖੀ ਕੱਟੀ ਆ ਮਿੱਤਰੋ ਕਰਮਾਂ ਵਾਲੀ, ਇਹ ਪਹਿਲੇ ਨੰਬਰ ਤੇ ਆ। ਦੋ ਨੰਬਰ ਤੇ ਕੱਟੀ ਆ ਜਿਹੜੀ, ਇਹਦੀ ਸਾਲ ਕੁ ਦੀ ਉਮਰ ਆ ਮਿੱਤਰੋ, ਤੇ ਬਾਈ ਹੁਣਾਂ ਦੇ ਨੇੜੇ ਲੋਕਲ ਸਾਹਣ ਅਰਜਨ ਕੁੰਗੜ ਦਾ ਬੱਚਾ ਸੀਗਾ ਤੇ ਗਾਂ ਉਹ ਬੱਚੇ ਤੋਂ ਮੰਨ ਲਓ ਇਹ ਕ੍ਰਾਸ ਹੋਈ ਹੋਈ ਹੈ ਕਰਮਾਂ ਵਾਲੀ। ਇਹ ਉਹਦੀ ਧੀ ਆ ਮਿੱਤਰੋ। ਇਹ ਅਰਜਨ ਕੁੰਗੜ ਵਾਲੀ ਬਲੱਡ ਲਾਈਨ ਦੇ ਵਿੱਚੋਂ ਕੱਟੀ ਆ ਤੇ ਇਹ M29 ਦੀ ਕੱਟੀ ਆ। ਦੋ ਕੱਟੀਆਂ ਵਿਕਾਊ ਆ ਮਿੱਤਰੋ ਬਾਈ ਹੁਣਾਂ ਦੇ ਕੋਲੇ। ਇਹਦਾ ਰੇਟ 16,000 ਰੁਪਈਆ ਨਿੱਕੀ ਕੱਟੀ ਦਾ ਤੇ ਆਹ ਕੱਟੀ ਦਾ ਰੇਟ ਹੈਗਾ ਜਿਹੜਾ 36,000 ਰੁਪਈਆ। ਜੇ ਜੋੜਾ ਲੈਂਦੇ ਆ ਤਾਂ ਮਿੱਤਰੋ 52,000 ਰੁਪਈਆ ਜੋੜੇ ਦੀ ਕੀਮਤ ਬਣਦੀ ਆ। ਮਾਣ ਤਾਣ ਬਾਈ ਹੁਣੀਆਂ ਦੇ ਖੁੱਲ੍ਹਾ ਡੁੱਲਾ ਕਰ ਦਿਆਂਗੇ। ਮਾਵਾਂ ਚੰਗੇ ਰਿਕਾਰਡ ਵਾਲੀਆਂ, ਆਪ ਕੱਟੀਆਂ ਚੰਗੇ ਰਿਕਾਰਡ ਵਾਲੀਆਂ, ਕਿਉਂਕਿ ਬਾਈ ਜਿਹੜਾ ਦੁੱਧ ਪਿਆ ਕੇ ਪਾਲੇਗਾ ਹੁਣ ਉਹਦੇ ਪੈਸੇ ਜਿਹੜੇ ਪੂਰੇ ਵੀ ਨਹੀਂ ਹੁੰਦੇ ਜਦੋਂ ਆਪਾਂ ਵੇਚਣੀਆਂ ਹੋਣ। ਤੇ ਬਾਈ ਨੈਬ ਸਿੰਘ ਕੇ ਘਰੇ ਤੁਸੀਂ ਆਰਓ ਦੇ ਕੋਲੇ ਆ ਕੇ ਬਿਲਕੁਲ ਕੱਟੀਆਂ ਖਰੀਦ ਸਕਦੇ ਆ। ਬਾਈਆਂ ਦਾ ਨੰਬਰ ਹੈਗਾ 8528147568, 8528147568।